ਕੀ ਘਟਨਾ ਵਾਪਰੀ ਹੈ, ਕੀ ਹੋਇਆ ਕੀ ਹੈ?
ਇਹ ਜੀ ਮੇਰੇ ਹਸਬੈਂਡ ਤਾਂ ਹੈ ਨਹੀਂਗੇ, ਮੈਂ ਤੇ ਮੇਰਾ ਬੇਟਾ ਸੀ ਜੀ। ਮੇਰੇ ਪੇਕੇ ਨੇ ਮੋਹਰਾਣੇ, ਉੱਥੇ ਜਾ ਰਹੇ ਸੀ ਅਸੀਂ ਰੁਲਦੂ ਵਾਲੇ ਹੋ ਕੇ ਜੀ। ਜਦੋਂ ਅਸੀਂ ਗਏ ਆ, ਮੈਂ ਬੇਟੇ ਨੂੰ ਕਿਹਾ, ਮੈਂ ਕਿਹਾ ਨੇਰੀ ਬਹੁਤ ਉੱਠੀ ਹੋਈ ਹੈਗੀ। ਇਹ ਕਹਿੰਦਾ ਚੱਲ ਮੰਮੀ ਕੋਈ ਨਹੀਂ ਨੇਰੀ, ਆਪਾਂ ਸਾਈਡ ਤੇ ਖੜ ਜਾਂਗੇ। ਜਦੋਂ ਅਸੀਂ ਅੱਗੇ ਗਏ, ਇੰਨੀ ਮਤਲਬ ਲਪਟਾਂ ਅੱਗ ਦੀਆਂ ਬਹੁਤ ਸੀ ਜੀ। ਮੇਰੇ ਕੋਲ ਤਾਂ ਭੱਜਿਆ ਵੀ ਨਹੀਂ ਗਿਆ। ਇਹਨੂੰ ਮੈਂ ਕਿਹਾ ਵੀ ਤੂੰ ਮੈਨੂੰ ਛੱਡ ਜਾ, ਵੀ ਜੋ ਮੇਰੇ ਨਾਲ ਹੋਊਗਾ ਦੇਖ ਜਾਊ, ਤੂੰ ਭੱਜ ਜਾ। ਕਹਿੰਦਾ ਮੰਮੀ ਮੈਂ ਤੈਨੂੰ ਛੱਡ ਕੇ ਨਹੀਂ ਜਾਂਦਾ, ਮਰਾਂਗੇ ਤਾਂ ਦੋਨੇ ਇਕੱਠੇ ਹੀ ਮਰ ਜਾਂਗੇ ਅੱਜ ਕਹਿੰਦਾ। ਫਿਰ ਵੀ ਅਸੀਂ ਬਹੁਤ ਔਖੇ ਭੱਜੇ ਜੀ, ਬਹੁਤ ਔਖੇ ਭੱਜੇ। ਭੱਜਦੇ ਭੱਜਦੇ ਆ ਦੇਖ ਲਓ ਮੇਰੇ ਪੈਰ ਜੀ, ਉਹਨੇ ਮਤਲਬ ਜੱਟਾਂ ਨੇ ਅੱਗ ਲਾਈ ਸੀ ਜੀ, ਇੱਕੋ ਲਖਤ ਲਪਟਾਂ ਤੇਜ਼ ਹੋ ਗਈਆਂ। ਅਸੀਂ ਸਕੂਟਰੀ ਉੱਥੇ ਹੀ ਛੱਡਤੀ। ਉਹ 'ਚ ਮੇਰਾ ਮੈਨੂੰ ਲੱਗਦਾ ਸੱਤ ਛੇ ਸੱਤ ਹਜ਼ਾਰ ਰੁਪਇਆ ਸੀ ਜੀ। ਮੈਂ ਪਰਸੋਂ ਹੀ ਪੈਨਸ਼ਨ ਕਢਾਈ ਸੀ ਜੀ ਆਪਦੀ, ਕਿਉਂਕਿ ਹਸਬੈਂਡ ਤਾਂ ਹੈ ਨਹੀਂ ਜੀ ਮੇਰੇ, ਇਹ ਵੀ ਵਿਚਾਰਾ ਪੜ੍ਹਦਾ ਜੀ। ਕੋਈ ਗੁਜ਼ਾਰਾ ਨਹੀਂ ਹੈਗਾ, ਕੁਝ ਵੀ ਨਹੀਂ ਹੈਗਾ। ਆਹ ਦੇਖ ਲਓ ਕੀ ਹਾਲਤ ਹੋਇਆ। ਮੈਂ ਤਾਂ ਪੇਕੇ ਜਾਈ ਮਿਲਣ ਗਈ ਸੀ ਜੀ, ਉੱਥੇ ਹੀ ਮੇਰਾ ਪਾਪਾ ਹੀ ਰਹਿੰਦਾ ਇਕੱਲਾ। ਬਸ ਮੈਨੂੰ ਐ ਹੁੰਦਾ ਵੀ ਮਿਲਿਆ ਵਾ ਜੀ, ਬਸ ਆਹ ਸਾਡੇ ਨਾਲ ਆਹੀ ਘਟਨਾ ਹੋਈ ਹੈ ਜੀ।
ਸਕੂਟਰੀ ਵੀ ਸਾਰੀ ਮੱਚ ਗਈ ਸੀ?
ਸਕੂਟਰੀ ਜੀ ਮੈਨੂੰ ਨਹੀਂ ਪਤਾ ਜੀ, ਪਰ ਕਹਿ ਰਹੇ ਨੇ ਵੀ ਜਮੀ ਮੱਚ ਗਈ ਜੀ।
ਹਸਪਤਾਲ ਕਿਵੇਂ ਆਏ ਤੁਸੀਂ?
ਹਸਪਤਾਲ ਜੀ ਉੱਥੇ ਫਿਰ ਜਦੋਂ ਅਸੀਂ ਭੱਜਦੇ ਭੱਜਦੇ ਜੀ, ਸਾਨੂੰ ਇੱਕ ਬਜ਼ੁਰਗ ਮਿਲ ਗਿਆ। ਮੈਂ ਉਹਦੇ ਹੱਥ ਜੋੜੇ, ਮੈਂ ਕਿਹਾ ਸਾਨੂੰ ਪਸੌੜ ਪਹੁੰਚਾ ਦਿਓ, ਨਹੀਂ ਮੇਰੇ ਮੋਹਰਾਣੇ ਪੇਕੇ ਨੇ, ਮੈਨੂੰ ਉੱਥੇ ਪਹੁੰਚਾ ਦਿਓ। ਚਲੋ ਉਹਨਾਂ ਨੇ ਸਾਨੂੰ ਪਚੌ- ਪਸੌੜ ਪਹੁੰਚਾਤਾ ਜੀ। ਉੱਥੋਂ ਉਹ ਕਹਿੰਦਾ ਵੀ ਮੈਂ ਤੁਹਾਨੂੰ ਅੱਗੇ ਨਹੀਂ ਪਹੁੰਚਾ ਸਕਦਾ। ਜਦੋਂ ਅਸੀਂ ਪਸੌੜ ਅੱਡੇ ਤੇ ਆਏ, ਉੱਥੇ ਵੀ ਬਹੁਤ ਮਿੰਨਤਾਂ ਕਰੀ ਆ ਉਹਨਾਂ ਨੇ, ਸਾਨੂੰ ਇੱਕ ਮਿਲ ਗਿਆ। ਸਾਨੂੰ ਫਿਰ ਆਟੋ ਤੇ ਜੀ ਸਾਡੇ ਘਰੇ ਤੱਕ ਪਹੁੰਚਾਏ। ਫਿਰ ਉੱਥੇ ਆ ਸਾਰੇ ਭੈਣ ਭਾਈ ਜੀ ਮੈਨੂੰ ਲੈ ਕੇ ਆਏ ਨੇ ਜੀ।
ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਦੇਖੋ ਹੁਣ ਮੈਂ ਤੁਹਾਡੇ ਸਾਹਮਣੇ ਹੀ ਆ ਜੀ, ਬੇਟਾ ਮੇਰਾ ਪੜਦਾ ਹਜੇ, ਕੋਈ ਕਮਾਈ ਦਾ ਸਾਧਨ ਨਹੀਂ ਜੀ ਮੇਰੇ ਘਰੇ। ਮੈਂ ਸਕੂਟਰੀ ਘਰਾਂ 'ਚ ਪੋਚਾ ਮਾਰ ਮਾਰ ਕੇ ਲਈ ਸੀ ਜੀ, ਛੇ ਸੱਤ ਹਜ਼ਾਰ ਰੁਪਈਆ ਸੀ ਮੇਰਾ, ਉਹ ਵੀ ਮੇਰਾ ਜੀ ਪਤਾ ਨਹੀਂ ਕੀ ਹੋਇਆ ਕੀ ਨਹੀਂ, ਮਤਲਬ ਮੈਨੂੰ ਕੁਝ ਨਹੀਂ ਪਤਾ ਜੀ। ਜਦੋਂ ਅਸੀਂ ਦੋਨੇ ਭੱਜ ਭੱਜ ਸਾਡਾ ਇਹ ਹਾਲ ਹੋ ਗਿਆ ਜੀ। ਇੱਕ ਮੇਰੀ ਬੇਟੀ ਹੈ ਜੀ, ਕੋਈ ਹੱਲ ਨਹੀਂ ਜੀ ਇਸ ਟਾਈਮ। ਕੀ ਸਾਧਨ ਆ ਜੀ, ਕੀ ਵੀ ਅਸੀਂ ਖਾਵਾਂਗੇ, ਕੀ ਕਰਾਂਗੇ ਜੀ। ਨੌਂ ਸਾਲ ਹੋ ਗਏ ਜੀ ਮੇਰੇ ਨਾਲ।
ਨਾਮ ਲਖਵਿੰਦਰ ਸਿੰਘ ਜੀ ਮੇਰਾ।
ਕੀ ਘਟਨਾ ਵਾਪਰੀ ਸੀ?
ਅਸੀਂ ਨੇ ਪਸੌੜ ਵਿੱਚ ਨਹਿਰ ਵਾਲੀ ਸਾਈਡ ਜਾਂਦੇ ਸੀ, ਨਾਨਕੇ ਮੇਰੇ ਮਾਂ ਨੇ, ਰਾਹ 'ਚ ਹੀ ਅੱਗ ਲੱਗੀ ਸੀ।
ਕੌਣ ਕੌਣ ਜਾ ਰਹੇ ਸੀ?
ਮੈਂ ਤੇ ਮੇਰੀ ਮਾਤਾ ਜੀ ਸੀ।
ਹੂੰ।
ਰਾਹ 'ਚ ਅੱਗ ਬਾਹਲੀ ਲੱਗੀ ਸੀ, ਇੱਕਦਮ ਹਨੇਰੀ ਆ ਗਈ, ਆ ਲਪਟਾਂ ਹੀ ਐ ਉਰਾਂ ਤੱਕ ਆ ਗਈ। ਅਸੀਂ ਰਾਹ 'ਚ ਖੜੇ ਵੀ ਸੀ ਤਾਂ ਵੀ ਬਚਤ ਨਹੀਂ ਰਹੀ।
ਫਿਰ ਅਸੀਂ ਮੈਂ ਅਤੇ ਮੰਮੀ ਭੱਜੇ ਜੀ ਬਹੁਤ, ਨਾ ਸਾਨੂੰ ਰਾਹ 'ਚ ਕੋਈ ਮਿਲਿਆ ਜੀ।
ਨਹੀਂ, ਜਦੋਂ ਤੁਸੀਂ ਜਾ ਰਹੇ ਸੀ ਤੁਹਾਨੂੰ ਐਂ ਪਤਾ ਨਹੀਂ ਲੱਗਿਆ ਵੀ ਅੱਗ ਆ ਜਾਂ ਹਨੇਰੀ ਹੈ?
ਨਹੀਂ ਪਤਾ ਲੱਗਿਆ ਜੀ, ਬਹੁਤ ਹਨੇਰੀ ਸੀ।
ਹੂੰ। ਹੂੰ।
ਇੱਕਦਮ ਰੇਤਾ ਹੀ ਬਾਹਲਾ ਉੱਡਦਾ ਸੀ।
ਮੌਸਮ ਖਰਾਬ ਕਰਕੇ ਨਹੀਂ ਪਤਾ ਲੱਗਿਆ।
ਮੌਸਮ ਖਰਾਬ ਕਰਕੇ ਬਿਲ ਇਹ ਹੁਣ ਅੱਧਾ ਅੱਧਾ ਕੁ ਘੰਟੇ ਕੁ ਪਹਿਲਾਂ ਦੀ ਗੱਲ ਹੈ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ ਇਹ? ਹੂੰ। ਕੀ ਕੀ ਹੋ ਗਿਆ, ਨੁਕਸਾਨ ਹੋ ਗਿਆ ਤੁਹਾਡਾ? ਕੀ ਕੀ?
ਨੁਕਸਾਨ ਸਾਡਾ ਇੱਕ ਤਾਂ ਜੀ ਛੇ ਕੁ ਹਜ਼ਾਰ ਰੁਪਏ ਸੀ ਜੀ।
ਹੂੰ।
ਸਾਡੀ ਸਕੂਟਰੀ ਜਮੀ ਜਲ ਗਈ ਜੀ।
ਹੂੰ।
ਮੇਰੀ ਮੰਮੀ ਨੇ ਮਸਾਂ ਮੈਨੂੰ ਲੈ ਕੇ ਦਿੱਤੀ ਸੀ।
ਤੁਹਾਡੇ ਵੀ ਕਾਫੀ ਉਹ ਹੋਇਆ?
ਹਾਂ ਜੀ, ਕਾਫੀ ਹੋਇਆ ਜੀ।
ਕੀ ਮੰਗ ਕਰਦੇ ਕੀ ਹੋ ਤੁਸੀਂ ਪ੍ਰਸ਼ਾਸਨ ਤੋਂ? ਜਿਵੇਂ ਕੋਈ ਮੰਗ ਹੈ ਤੁਹਾਡੀ ਵੀ ਸਾਡੀ ਮੁਆਵਜ਼ਾ ਦਿੱਤਾ ਜਾਵੇ, ਕੋਈ ਇਸ ਤਰ੍ਹਾਂ ਦੀ ਕੋਈ?
ਮੰਗ ਤਾਂ ਇਹੀ ਸਾਡਾ ਜੀ, ਜਿਹੜਾ ਨੁਕਸਾਨ ਹੋਇਆ ਸਾਨੂੰ ਦਿੱਤਾ ਜਾਵੇ ਜੀ।
ਜਿਵੇਂ ਲੋਕ ਅੱਗ ਲਾਉਂਦੇ ਨੇ, ਉਹਨਾਂ ਵਾਸਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅੱਗ ਜੀ ਇਹ ਗਲਤ ਗੱਲ ਹੈ ਜੀ, ਅੱਗ ਵਗੈਰਾ ਨਹੀਂ ਲਾਉਣੀ ਚਾਹੀਦੀ।
ਕੀ ਕਹੋਗੇ ਅੱਜ ਦੀ ਘਟਨਾ ਬਾਰੇ?
ਦੇਖੋ, ਅੱਜ ਦੀ ਅ, ਘਟਨਾ ਬੜੀ ਹੀ ਮੰਦਭਾਗ ਭਾਗ ਸੀ ਤੇ ਜਿਹੜੇ ਵੀਰ ਕਿਸਾਨ ਜੋ ਵੀ ਹੈਗੇ ਨੇ, ਆਪਾਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੋ ਵੀ ਮੇਨ ਹਾਈਵੇ ਦੇ ਨੇੜੇ ਨੇ ਜਾਂ ਕੋਈ ਲਿੰਕ ਸੜਕਾਂ ਨੇ, ਕਿਰਪਾ ਕਰਕੇ ਉਹਨਾਂ ਦੇ ਨੇੜੇ ਅੱਗ ਨਾ ਲਾਇਆ ਜਾਵੇ। ਅੱਜ ਬਹੁਤ ਹੀ ਵੱਡਾ ਹਾਦਸਾ ਹੋ ਜਾਣਾ ਸੀ। ਉਸਦੇ ਮਾਤਾ ਤੇ ਇੱਕ ਬੱਚਾ ਦੋਨੋਂ ਜਾਣੇ ਸਕੂਟਰੀ ਤੇ ਜਾ ਰਹੇ ਸੀ ਭਸੌੜ ਦੇ ਨੇੜੇ, ਤੇ ਖੇਤ ਦੇ ਵਿੱਚ ਅੱਗ ਲੱਗੇ ਹੋਣ ਕਰਕੇ ਹਵਾ, ਅੱਜ ਕੱਲ੍ਹ ਮੌਸਮ ਚੇਂਜ ਹੋ ਰਿਹਾ, ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਤੇ ਉਹ ਅਚਾਨਕ ਉਹ ਅੱਗ ਉਹਨਾਂ ਦੀ ਸਕੂਟਰੀ ਨੂੰ ਲੱਗ ਗਈ। ਸਕੂਟਰੀ ਦੇ ਨਾਲ ਲੱਗਣ ਦੇ ਨਾਲ ਉਹਨਾਂ ਅ, ਜੋ ਬੱਚਾ ਸੀ ਉਹਨੂੰ ਵੀ ਅੱਗ ਲੱਗ ਗਈ, ਨਾਲ ਉਹਦੇ ਮਾਤਾ ਜੀ ਨੂੰ ਅੱਗ ਲੱਗ ਗਈ। ਗਰੀਬ ਪਰਿਵਾਰ ਨੇ। ਆਪਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਅੱਗੇ ਤੋਂ ਜੋ ਵੀ ਕਿਸਾਨ ਵੀਰ ਨੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਜੇ ਜੋ ਸੜਕ ਦੇ ਨੇੜੇ ਨੇ ਉਹਨਾਂ ਨੂੰ ਮਤਲਬ ਅ, ਖੇਤਾਂ ਦੇ ਨੇੜੇ ਅੱਗ ਨਾ ਲਾਈ।
Balvir Singh and patient Lakhwinder Singh, son of Balvir Singh, ਦੋਨੋਂ ਬਰਨ ਹਿਸਟਰੀ ਦੇ ਨਾਲ ਆਏ ਨੇ। ਇਹ ਇਹਨਾਂ ਦੀ ਹਿਸਟਰੀ ਲਈ ਹੈ ਤੇ ਕੋਈ ਫਾਰਮ ਦੇ ਵਿੱਚ ਅਮ, ਅੱਗ ਲਗਾਈ ਹੋਈ ਸੀ, ਜਿਸ ਦੇ ਕਾਰਨ ਇਹ ਥੋੜਾ ਜਿਹਾ ਭੱਜੇ, ਹਨੇਰੀ ਕਰਕੇ ਇਹਨਾਂ ਨੂੰ ਜੋ ਵੀ ਹੋਇਆ ਹੈ, ਇਹਨਾਂ ਨੇ ਬਿਆਨ ਦਿੱਤਾ ਹੈ ਸਾਨੂੰ। ਤੇ ਸਾਡੇ ਕੋਲ ਜਿਹੜੇ ਬਰਨ ਪੇਸ਼ੈਂਟ ਆਇਆ ਹੈ, ਇਹਨਾਂ ਦੇ ਅਪਰ ਆਰਮ ਤੇ ਪੇਟ ਦੇ ਉੱਪਰ ਫੀਮੇਲ ਦੇ ਤੇ ਜੈਂਟਸ ਦੇ ਬੋਥ ਆਰਮਸ ਤੇ ਫਸਟ ਡਿਗਰੀ ਬਰਨ ਹੈ, ਐਸਾ ਕੋਈ ਸੈਕੰਡ ਡਿਗਰੀ ਨਹੀਂ ਹੈ, ਜਸਟ ਐਪੀਡਰਮਿਸ ਲੇਅਰ ਰਿਮੂਵ ਹੋਈ ਹੋਈ ਹੈ।
ਸਟੇਬਲ ਨੇ?
ਸਟੇਬਲ ਨੇ, ਬਿਲਕੁਲ ਸਟੇਬਲ ਨੇ। ਅਸੀਂ ਪੀਆਈ ਕਰਾ ਕੇ ਇਹਨਾਂ ਨੂੰ ਘਰ ਭੇਜਾਂਗੇ। ਇਹ ਡਿਸਚਾਰਜ ਸਾਡੀ ਕੰਨੀਓਂ ਡਿਸਚਾਰਜ ਨੇ। ਓਰਲ ਮੈਡੀਕੇਸ਼ਨ ਅਸੀਂ ਐਂਟੀਬਾਇਓਟਿਕ ਆਈਵੀ ਲਾ ਚੁੱਕੇ ਹਾਂ ਤੇ ਓਰਲ ਮੈਡੀਕੇਸ਼ਨ ਜੋ ਹੈ ਉਹ ਸਟਾਰਟ ਕਰ ਦਾਂਗੇ ਅਸੀਂ।
ਠੀਕ ਹੈ, thank you.